ਚੱਲੀਏ, ਟਾਈਮ ਹੋ ਗਿਆ, ਕਾਲਜ ਦਾ ਵੀ ਲੇਟ ਹੋਈ ਜਾਂਦੇ ਆ।
ਪਾਣੀ ਕੁੜੀ। ਹਾਂ ਪੁੱਤ, ਚੱਲ ਬਾਈ ਜਾ ਫਿਰ, ਧਿਆਨ ਨਾਲ ਜਾਈ।
ਬਾਪੂ, ਚੱਲਿਆ ਤੀ ਮੈਂ ਕਾਲਜ। ਉਹ ਤਾਂ ਜਾਊਂਗਾ ਬਾਪੂ, ਨਾਲੇ ਤੈਨੂੰ ਮੈਂ ਇੱਕ ਕੰਮ ਕਹਿਣਾ ਸੀ।
ਹਾਂ।
ਸੰਨੀ ਮੇਰੇ ਲਾ ਗਿਆ, ਤੂੰ ਪਸ਼ੂਆਂ ਨਾਲ ਪੰਗਾ ਨਾ ਲਈ, ਆ ਕੇ ਮੈਂ ਆਪੇ ਬੰਨ ਦੂੰ, ਟਾਈਮ ਨਾਲ ਹੀ ਆ ਜੂ ਮੈਂ।
ਉਹ ਮੈਂ ਬੰਨ ਦੂੰਗਾ, ਚੱਲ ਤਾਂ ਕੀ ਹੁੰਦਾ ਗਾ, ਕੱਖ ਪਾਏ ਪਏ ਨੇ ਤਾਂ ਕੀ ਜ਼ੋਰ ਲੱਗਦਾ ਮੇਰਾ ਪਸ਼ੂ ਬੰਨਦੇ ਦਾ।
ਨਹੀਂ ਬਾਪੂ ਯਾਰ, ਉਹ ਝੋਟੇ ਆ ਬਾਪੂ, ਜ਼ੋਰ ਮਾਰਦੇ, ਸੱਟ ਸੁੱਟ ਮਰਵਾ ਦੇਣਗੇ ਤੇਰੇ।
ਚੱਲ ਚੱਲ ਚੰਗਾ, ਕੋਈ ਨਾ ਪੁੱਤ, ਚੱਲ ਮੈਂ ਖੇਤ ਜਾਇਓ ਫਿਰ, ਪਾਣੀ ਪੂਣੀ ਦੇਖ, ਮੋਟਰ ਚੱਲਦੀ ਆ ਉੱਥੇ।
ਹਾਂ, ਖੇਤ ਕਿਤੇ ਨਹੀਂ ਆਣਾ ਬਾਪੂ ਤੇ, ਆਪਣੀ ਮੱਝ ਸੂਣ ਵਾਲੀ ਬਸ ਘਰੇ ਇੰਨੀ ਕੁ ਗੌਰ ਰੱਖ ਲਈ। ਖੇਤ ਹੁਣ ਮੈਂ ਜਾਂਦਾ ਹੋਇਆ ਨੱਕਾ ਦੇਖ ਜੂੰਗਾ ਵੀ ਕਿੰਨਾ ਕੁ ਪਾਣੀ ਪਊਗਾ, ਜੇ ਪਾਣੀ ਘੱਟ ਪੈਂਦਾ ਫਿਰ ਮੈਂ ਗਾਹਾਂ ਵਾਲੇ ਕਿੱਲੇ 'ਚ ਛੱਡ ਜੂੰਗਾ।
ਉਹ ਤੂੰ ਮੈਂ ਕਿਹਾ ਕੱਪੜੇ ਨਵੇਂ ਪਾਈ ਫਿਰਦਾ, ਲਬੇੜੇਗਾ ਤੂੰ, ਪੜ੍ਹ ਲੈ ਪੁੱਤ, ਕੋਈ ਨਾ।
ਬਾਪੂ, ਕੱਪੜਿਆਂ ਨੂੰ ਕਿਹਾ, ਦੂਜੇ ਢੱਕਣ ਦਾ ਲਾਏ ਨੇ, ਖੋਲਣੇ ਹੀ ਆ।
ਉਹ ਤੂੰ ਤਾਂ ਮੈਨੂੰ ਜਮੀ ਕੰਮ ਨਹੀਂ ਕਰਨ ਦਿੰਦਾ ਯਾਰ, ਮੈਂ ਤਾਂ ਐਂ ਗੋਡੇ ਦੁਖਣ ਲੱਗ ਜਾਂਦੇ ਮੰਜੇ ਤੇ ਬੈਠੇ ਦੇ।
ਬਾਪ ਨਹੀਂ ਦੁਖਦੇ ਬਾਪੂ, ਇੱਥੇ ਸੈਰ ਕਰਨ ਵਗ ਜਾ ਕਰ। ਪਤਾ ਕੀ ਆ, ਹੁਣ ਤੂੰ ਸਾਰੀ ਉਮਰ ਕੰਮ ਕਰਦੇ ਨੂੰ ਹੋ ਗਏ ਤੈਨੂੰ, ਜੇ ਹੁਣ ਵੀ ਕੰਮ ਕਰੇਗਾ ਫਿਰ ਸੋਹਣਾ ਹੀ ਲੱਗਦਾ ਤੂੰ।
ਉਹ ਉਹ ਤਾਂ ਕੋਈ ਗੱਲ ਨਹੀਂ ਪੁੱਤ, ਚੱਲ ਚੰਗਾ ਫਿਰ, ਐਂ ਕਰ ਪੈਸੇ ਪੂਸੇ ਲੈ ਜਾ।
ਹਾਂ, ਪੈਸੇ ਮੈਂ ਕੀ ਕਰਨੇ ਨੇ, ਉਹ 'ਚ ਤੇਲ ਹੈਗਾ ਮੋਟਰਾਂ 'ਚ, ਰੋਟੀ ਮੈਂ ਖਾ ਲਈ, ਦੁਬਾਰਾ ਰੋਟੀ ਮੈਨੂੰ ਘਰੇ ਆ ਜੂ।
ਉਹ ਨਹੀਂ ਪੁੱਤ, ਤਾਂ ਵੀ ਮੁੰਡੇ ਖੁੰਡੇ ਉੱਥੇ ਖਾਂਦੇ ਪੀਂਦੇ ਨੇ ਯਾਰ, ਤੂੰ ਤਾਂ ਜਮੀ ਭਲੇ ਜ਼ਮਾਨੇ ਦਾ ਬਣਿਆ ਬੈਠਾ ਗਾ।
ਮੈਂ ਕੀ ਖਾਊਂ ਬਾਪੂ?
ਲੈ ਲੈ ਜਾ, ਪੰਜ ਸੌ ਰੁਪਏ ਤਾਂ ਲਈ ਜਾ, ਕੁਛ ਨਹੀਂ ਹੁੰਦਾ।
ਚਲ ਬਾਲਾ ਕਹਿਣਾ ਬਾਪੂ, ਲੈ ਜਾਣਾ, ਪਰ ਮੈਂ ਤੇਲ ਤਾਂ ਹੈਗਾ ਬਾਪੂ, ਤੂੰ ਪਵਾ ਕੇ ਤਾਂ ਲਿਆਂਗਾ ਨਾ।
ਉਹ ਤੇਲ ਤੂਲ ਪਵਾ ਲਈ, ਹੋਰ ਪਵਾ ਲਈ ਤੇਲ। ਉਹ ਚੱਲ ਕੋਈ ਨਾ, ਕੋਈ ਖਾ ਪੀ ਆਈ, ਕਾਲਜ ਜਾਣਾ ਯਾਰ, ਖਾਲੀ ਹੱਥ ਜਾਏਗਾ ਹੁਣ ਤੂੰ?
ਚਲ ਠੀਕ ਆ ਬਾਪੂ ਫਿਰ।
ਠੀਕ ਆ, ਚੰਗਾ ਪੁੱਤ, ਧਿਆਨ ਨਾਲ ਜਾਈ, ਚੱਲਦਾ ਬੜਾ ਕੁਛ ਹੈਗਾ।
ਹਾਂ, ਨਾ ਨਾ, ਕੋਈ ਨਾ ਬਾਪੂ।
ਚੱਲ ਠੀਕ ਆ, ਵਧੀਆ ਯਾਰ।
ਬਾਪੂ ਵੀ ਪੰਜ ਸੌ ਰੁਪਏ ਨਹੀਂ ਦਿੱਤਾ, ਉਹ ਤਾਂ ਕਰਨਾ ਸੀ
ਲੈ ਕੰਮ ਕੀਤੇ ਹੋਈ ਤੀ ਜਿਹੜਾ ਇਹ ਲਾਇਕ ਮੁੰਡਾ ਮਿਲ ਗਿਆ, ਨਹੀਂ ਅੱਜ ਕੱਲ੍ਹ ਦੇ ਤਾਂ ਗਿੱਟੇ ਕੁੱਟਦੇ ਨੇ ਬੁੜਿਆਂ ਦੇ, ਜਮਾ ਹੱਥ ਨਹੀਂ ਲਾਉਣ ਦਿੰਦਾ ਕਿਸੇ ਕੰਮ ਤੇ, ਨਾ ਕੋਈ ਐਂ ਕਵੇ ਵੀ ਖਰਚਾ ਕਰਨਾ, ਬੁਲਟ ਲੈਣਾ, ਫਲਾਨਾ। ਬਹੁਤ ਸਿਆਣਾ ਮੁੰਡਾ, ਸ਼ੁਕਰ ਆ ਰੱਬਾ ਤੇਰਾ, ਬਚਾ ਕੇ ਰੱਖੀ ਇਹਨੂੰ ਮਾੜੀ ਸੰਗਤ ਤੋਂ। ਚੱਲ ਗੇੜਾ ਗੂੜੀ ਦੇ ਲਾਉਂਦੇ ਹਾਂ, ਹੋਰ ਨਹੀਂ ਕੁਛ, ਪਸ਼ੂ ਪਸ਼ੂ ਦੇਖ ਲਾਂਗੇ।
ਲੈ ਖੇਤ ਵੀ ਆਈ ਗਿਆ, ਨੱਕਾ ਜਿਹਾ ਵੀ ਦੇਖ ਹੀ ਚੱਲ ਯਾਰ, ਨਹੀਂ ਦੂਜੇ ਚ ਵੱਢ ਜਾਂਗੇ। ਚਾਬੀ ਤਾਂ ਚੱਲ ਵਿੱਚ ਹੀ ਫੇਰ ਦੇਖੇ ਕਿੰਨਾ ਕੁ ਹੋ ਗਿਆ, ਦੂਜੇ ਚ ਛੱਡ ਦਾਂਗੇ ਫਿਰ।
ਲਾਈਟ ਵਗ ਗਈ ਯਾਰ, ਬੜਾ ਕੱਟ ਲਾਉਂਦੇ ਨੇ ਵੀ। ਲਾਈਟ ਪਹਿਲੀ ਵਾਰ ਹੋਈ ਤਾਂ ਖੱਤਾ ਹੀ ਵਿਚਾਲੇ ਪਿਆ ਸੀ। ਹੁਣ ਐ ਕਰਦੇ ਆ, ਇਹ 'ਚ ਹੀ ਚੱਲੀ ਜਾਣ ਦਿਓ, ਆਉਂਦੇ ਤੱਕ ਪਈ ਜੂ। ਹਜੇ ਕਿਹੜਾ ਲਾਈਟ ਆਉਣੀ ਨਾਲੇ, ਇਹਨਾਂ ਕਿਹੜਾ ਡੱਕਣ ਲੱਗਿਆ ਇਹ। ਇਹ 'ਚ ਹੀ ਪਈ ਜਾਣ ਦੇ, ਆ ਕੇ ਦੇਖ ਲਾਂਗੇ। ਚੱਲ ਲੇਟ ਹੋ ਗਿਆ ਅੱਜ ਦਾ, ਪਸ਼ੂ ਨਹੀਂ ਚੱਲ ਗਏ ਨਾ। ਬਾਪੂ ਨੂੰ ਝਾਂਡੀ ਕਰਤਾ ਗਾ। ਬਾਪੂ, ਬਾਪੂ ਇਹ ਯਾਰ ਕਿੱਧਰ ਲੰਘ ਗਿਆ ਇਹ? ਇੱਧਰ ਵੀ ਨਹੀਂ ਦਾ ਰਸੋਈ ਖਣੀ। ਲੈ ਆ ਫਿਰਦਾ ਟੋਕਰਾ ਚੱਕੀ।
ਆਹ ਥੋੜੇ ਜਿਹੇ ਪਤਾ ਨਹੀਂ ਕਿਉਂ ਛੱਡ ਕੇ ਕੱਖ ਜੀ। ਚਲੋ ਇਹ ਵੀ ਪਾਈ ਦਿੰਦੇ ਝੋਟੀ ਜੀ ਨੂੰ, ਪਾਉਣ ਵਾਲੀ ਹੋਊਗਾ ਤੇ ਪਾ ਗਿਆ ਤੀ ਉਹਨਾਂ ਵੱਧ ਹੀ ਹੋਣੇ ਇਹ। ਚਲ ਇਹ ਵੀ ਪਾ ਦਿੰਦੇ ਇਹਦੇ ਨਾਲ ਕੀ। ਚੱਲ ਆ ਵੀ ਫੜੀ ਜਾਣਾ।
ਲੈ ਆ ਫਿਰਦਾ ਬਾਪੂ ਯਾਰ ਟੋਕਰਾ ਚੱਕੀ। ਓ ਬਾਪੂ, ਮੈਂ ਤੈਨੂੰ ਉੱਧਰ ਭਾਲੀ ਜਾਂਦਾ ਕੋਠੀ 'ਚ।
ਓ ਆ ਗਿਆ। ਉਹ ਕੋਠੀ ਜਾ, ਮੈਂ ਥੋੜੇ ਜਿਹੇ ਕੱਖ ਜਿਹੇ ਪਏ ਤੇ ਮੈਂ ਕਿਹਾ ਪਾ ਦਾਂ।
ਆਹਾ ਤੂੰ ਪਹਿਲਾਂ ਤਾਂ ਆਹ ਛੱਡ ਯਾਰ ਬਾਪੂ, ਮੰਨਦਾ ਕਿਉਂ ਨਹੀਂ? ਤੈਨੂੰ ਮੈਂ ਕੀ ਕਹਿ ਕੇ ਗਿਆ ਸੀ?
ਉਹ ਕੀ ਹੁੰਦਾ?
ਕੀ ਕਹਿ ਕੇ ਗਿਆ ਤੈਨੂੰ ਮੈਂ?
ਉਹ ਕਹਿ ਕੇ ਆ ਥੋੜੇ ਜਿਹੇ ਪਏ ਤੇ ਮੈਂ ਕਿਹਾ ਪਾ ਦਿੰਦਾ। ਚੱਲ ਚੱਲ ਆ ਗਿਆ ਤੂੰ, ਖੇਤ ਜਾਇਆ ਤੀ?
ਮੈਂ ਬਾਂਦਾ ਗਿਆ ਤਾਂ ਗਿਆ ਯਾਰ, ਮੈਂ ਸਾਰਾ ਕੁਝ ਕਰਿਆ ਬਾਪੂ, ਖੇਤ ਜਾਇਆ, ਕੱਖ ਤੈਨੂੰ ਕਿਹਾ ਸੀ ਮੈਂ ਪਾ ਕੇ ਵੀ ਆ ਕੇ ਬੰਨ ਦੂੰਗਾ।
ਉਹ ਚੱਲ ਫੇਰ ਕੀ ਹੋ ਗਿਆ, ਥੋੜੇ ਜਿਹੇ ਚੱਕ ਕੇ ਪਾ ਤੇ।
ਚੱਲ ਹੁਣ ਅੰਦਰ ਵਗ ਜਾ ਯਾਰ, ਉਧਰ ਮੈਂ ਆਪੇ ਬੰਨਿਆਉਂਗਾ।
ਚੰਗਾ ਭਾਈ।
ਬਹਿ ਜਾ ਉਧਰ ਯਾਰ, ਤੈਨੂੰ ਕਿਹਾ ਵੀ ਕੁਰਸੀ ਡਾ ਕੇ ਬਹਿ ਜਾ ਕਰ, ਮੰਨਦਾ ਨਹੀਂ ਬਾਪੂ।
ਉਹ ਸਾਰਾ ਦਿਨ ਬੈਠਾ ਮੈਂ ਕੀ ਕਰੂੰਗਾ? ਤੂੰ ਕੱਲਾ ਨਾ ਤਾਂ ਪੜ੍ਹਦਾ, ਨਾ ਖੇਤ ਜਾਂਦਾ, ਨਾ ਪਸ਼ੂ ਸਾਂਭਦਾ।
ਤੂੰ ਗੇੜਾ ਦੇ ਲਿਆ ਕਰ, ਪਸ਼ੂਆਂ 'ਚ ਨਹੀਂ ਆਉਣਾ ਬਸ ਫਿਰ। ਬਾਪੂ ਐਂ ਕਰਿਆ ਕਰ, ਤੂੰ ਪਸ਼ੂਆਂ 'ਚ ਨਾ ਆਇਆ ਕਰ, ਜੇ ਤੇਰਾ ਜੀਣਾ ਲੱਗੇ ਨਾ ਸੱਤ ਸੁੱਤ 'ਚ ਬਹਿ ਜਾ ਕਰ ਜਾ ਕੇ।
ਉਹ ਸੱਥ ਚ ਗਿਆ ਮੈਂ ਉੱਥੇ ਲੋਕਾਂ ਦੇ ਚੁਗਲੀਆਂ ਜਾਂ ਵੀ ਮੈਂ ਬਣਦੀ ਨਹੀਂ ਮੇਰੀ ਕਿਸੇ ਨਾਲ, ਮੈਂ ਨਹੀਂ ਕਿਸੇ ਲਵੇ ਬਹਿੰਦਾ ਯਾਰ।
ਚੱਲ ਐਂ ਕਰਿਆ ਕਰ, ਹੱਥ ਨੂੰ ਤੜਕੇ ਸੈਰ ਕਰਿਆ ਕਰ, ਪਰ ਆਹ ਕੰਮ ਹੀ ਨਾ ਕਰਿਆ ਕਰ, ਸੋਹਣਾ ਹੀ ਲੱਗਦਾ ਹੁਣ ਤੂੰ।
ਉਹ ਇਹਦੇ ਨਾਲ ਕੀ ਹੁੰਦਾ? ਚੱਲ ਤੂੰ ਰੋਟੀ ਰੋਟੀ ਖਾ ਲਾ, ਮੈਂ ਕਹਿਣਾ ਗਾ ਤੂੰ ਮੈਂ ਮੈਂ ਬਣਾ ਦਿੰਦਾ। ਚੱਲ ਛੱਡ ਪਸ਼ੂ।
ਪੰਜ ਮਿੰਟਾਂ ਦਾ ਕੰਮ ਆ ਬਾਪੂ, ਤੂੰ ਬਹਿ ਜਾ, ਪੰਜ ਮਿੰਟ ਬਹਿ ਜਾ ਉੱਥੇ, ਆ ਕੇ ਮੈਂ ਰੋਟੀ ਖਾਣਾ ਉੱਥੇ।
ਓਹੋ ਚੱਲ ਚੰਗਾ ਫੇਰ ਬੰਨ ਦੇ, ਤੂੰ ਨਹੀਂ ਖੜਾ ਛੱਡਦਾ।
ਹਾਂ ਆ ਗਿਆ ਬਸ ਮੈਂ ਬੰਨ ਕੇ।
ਸਾਰਾ ਦਿਨ ਖੇਤੀ ਵੀ ਇਹ, ਮਾਲ ਪਸ਼ੂ ਵੀ ਇਹ, ਪੜਦਾ ਵੀ ਆ। ਮੈਂ ਵਿਹਲੇ ਬੈਠਾ ਰਹਾਂ ਸਾਰਾ ਦਿਨ।
ਐਂ ਤਾਂ ਯਾਰ ਜ਼ਿੰਦਗੀ ਲੰਘਣੀ ਨਹੀਂ ਹੈਗੀ, ਕੁਛ ਤਾਂ ਕੁਛ ਤਾਂ ਕਰਨੀ ਪਊਗਾ।
ਕਰ ਲਾ ਕੋਈ ਪੈਸਿਆਂ ਦਾ ਹੀਲਾ।
ਉਹ ਕਿੱਥੋਂ ਕਰਾਂ ਯਾਰ, ਮੈਂ ਤਾਂ ਆਪ ਹੱਥ ਇੰਨਾ ਤੰਗ ਹੋ ਰਿਹਾ ਹੈਗਾ।
ਕਰ ਲਾ ਕੋਈ ਹੀਲਾ।
ਹੋਰ ਪਤਾ ਨਹੀਂ ਕਿਹੜਾ ਮਾੜਾ ਟਾਈਮ ਸੀ ਯਾਰ, ਉਦੋਂ ਲੱਗ ਗਏ ਨਸ਼ੇ ਤੇ।
ਹੋਰ।
ਹੋਰ ਮਤਲਬ ਕਰ ਕੋਈ ਹੱਲ, ਐਂ ਤਾਂ ਕੰਮ ਸਰਦਾ ਨਹੀਂ ਹੈਗਾ ਫਿਰ।
ਚੱਲ ਦੇਖਦੇ ਆਂ, ਫਸਾਉਣੇ ਆ ਕੋਈ ਮੁਰਗਾ।
ਹੋਰ
ਓਏ ਹੋ ਕਿਹੜੇ ਆਉਂਦੇ ਨੇ ਉਹ ਵਧੀਆ ਕੱਪੜੇ ਲੀੜੇ ਪਾਏ ਨੇ।
ਮੈਂ ਤੈਨੂੰ ਐਂ ਕਹਿਣਾ ਗਾ, ਤੂੰ ਸੱਚੀ ਬਣ ਕੇ
ਉਹ ਤਾਂ ਸਾਡੇ ਪਿੰਡ ਦੇ ਨੇ ਯਾਰ।
ਫਸਾਉਣਾ ਪਰ ਇਹਨਾਂ ਨੂੰ ਮੈਨੂੰ ਵਧੀਆ ਲੱਗਦੇ ਨੇ
ਬਾਈ ਬਣ ਕੇ ਇਹਨੂੰ ਫੋਟੋਆਂ ਭੇਜ ਦੀ।
ਬਾਈ ਇਹ ਨਹੀਂ ਫਸਦੇ ਹੈਗੇ, ਇਹ ਤਾਂ
ਧਰਮੇ।
ਮੈਨੂੰ ਤੈਨੂੰ ਪਤਾ ਯਾਰ, ਤੂੰ ਲਈ ਜਾਈ, ਮੈਂ ਬਣਾਉਂਗਾ।
ਬਾਹਲਾ ਬੀਬਾ ਮੁੰਡਾ ਹੈਗਾ।
ਪੱਕੀ ਗੱਲ ਆ, ਐਂ ਕਰ
ਮਾਂ ਤਾਂ ਇਹਦੀ ਮਰੀ ਹੋਈ ਆ, ਕੱਲਾ ਪਿਆ ਹੋਈ ਆ, ਜ਼ਮੀਨ ਜਮੂਨ ਵਧੀਆ ਹੈਗੀ ਹੈਂ।
ਫਿਰ ਇਹਨਾਂ ਨੂੰ ਫਸਾ।
ਇਹ ਨਹੀਂ ਨਸ਼ੇ ਪੱਤੇ ਤੇ ਲੱਗਦਾ ਹੈਗਾ, ਇਹ ਤਾਂ ਜਮੀ ਹੱਥ ਹੀ ਨਾ ਕਿਸੇ ਦੇ ਨਾਲ ਰਲਦਾ, ਇਹ ਤਾਂ ਬਸ ਇੱਕ ਦੋ ਨਾਲ ਹੀ ਲਿਹਾਜ਼ ਆ ਇਹ ਤਾਂ।
ਦੇਖ ਲਾ, ਰਲਾ ਲਾਂਗੇ।
ਹੈਂ ਲਾ ਲੇਗਾ?
ਪੱਕਾ ਲਾ ਲੇਗਾ?
ਆਪਣੇ ਚ ਬੈਠਣ ਬੁੱਠਣ
ਫਿਰ ਤਾਂ ਪੈਸੇ ਪੂਸੇ ਮੁੱਕਦੇ ਨਹੀਂ ਹੈਗੇ, ਜ਼ਮੀਨ ਜਮੂਨ ਖੁੱਲੀ ਆ ਪੂਰੀ ਇਹਨਾਂ ਕੋਲ।
ਆਪਣੇ ਚ ਮਾੜਾ ਮੋਟਾ ਬੈਠਣ ਬੁੱਠਣ ਲਾ ਲਾ ਇਹਨੂੰ।
ਕਰ ਫਿਰ ਹੱਲ ਕੋਈ।
ਚੱਲ ਕਰਦੇ ਆਂ ਗੱਲ।
ਚੱਲ ਫਿਰ ਚੱਲੀਏ।
ਚੱਲ।
ਠੀਕ ਆ ਬਾਈ। ਹਾਂ, ਮੈਂ ਵੀ ਜਾਣਾ ਯਾਰ ਬਾਈ ਬਣ ਕੇ ਉਹਨੂੰ ਫੋਟੋਆਂ ਹੀ ਪਾ ਹੋਰ।
ਹਾਂ, ਮੈਂ ਜਾ ਕੇ ਪਾ ਦਿੰਦਾ। ਚੱਲ ਠੀਕ ਆ, ਚੰਗਾ ਫਿਰ।
ਠੀਕ ਆ ਬਾਈ।
ਕਿਉਂ ਬਈ,
ਬਾਈ ਰੋਕੀ।
ਠੀਕ ਆ ਬਾਈ।
ਵਧੀਆ।
ਘਰੇ ਜਾਂਦਾ ਸੀ ਯਾਰ ਮੈਂ।
ਤਾਰ ਤੂਰ ਤੇ ਜਾਂਦਾ ਹੁੰਦਾ।
ਬਾਈ ਜੋ ਯਾਰ।
ਕਿੱਥੇ ਪੜਦਾ ਬਈ?
ਇੱਥੇ ਹੀ ਪੜਦਾ ਵੀ ਗੁਰੂ ਨਾਨਕ ਚ, ਮੈਂ ਤਾਂ ਬੀਏ ਕਰਦਾ।
ਬੀਏ ਕਰਦਾ? ਹਾਂ, ਚੱਲ ਵਧੀਆ, ਪੜ੍ਹ ਲਿਆ ਕਰ। ਬਾਈ ਲਾ ਦੇ ਓਏ ਇੱਥੇ। ਰੋਕ ਲਾ, ਰੋਕ ਲਾ, ਰੋਕ ਲਾ। ਚੱਲ ਠੀਕ ਆ ਬਾਈ।
ਠੀਕ ਆ ਬਾਈ, ਚੰਗਾ।
ਨਿਕਲ ਜਾ ਕਰ ਬਾਹਰੇ ਵੀ, ਸਾਰਾ ਦਿਨ ਘਰੀ ਬੈਠਾ ਰਹਿਣਾ, ਬਾਹਰਲੀ ਦੁਨੀਆ ਬਾਰੇ ਵੀ ਪਤਾ ਲੱਗੂ ਫੇਰ ਹੀ ਤੈਨੂੰ, ਨਿਕਲਿਆ ਕਰ।
ਕੰਮ ਹੀ ਹੁੰਦੇ ਨੇ
ਹੁਣ ਤਾਂ ਪਾੜੀ
ਹੁਣ ਤਾਂ ਆਪਾਂ ਮਿਲਦੇ ਜੁਲਦੇ ਰਿਹਾ ਕਰਾਂਗੇ।
ਠੀਕ ਆ ਬਾਈ, ਚੰਗਾ ਯਾਰ।
ਠੀਕ ਆ। ਆਲਾ ਉਹ ਚੱਲੀਏ, ਇਹ ਚੱਕਣਾ ਇਹਨੂੰ, ਪੈਸਾ ਪੂਸਾ ਖੁੱਲਾ ਇਹਦੇ ਕੋਲੇ। ਹੋਰ ਫਿਰ ਕਿਵੇਂ ਲੰਘਦੇ ਦਿਨ ਫਿਰ?
ਵਧੀਆ। ਹੁਣ ਤਾਂ ਤੈਨੂੰ ਪਤਾ ਹੀ ਆ, ਮਾੜੀ ਨੇ।
ਉਹ ਆ ਕਿੱਧਰ ਬੈਠੇ ਨੇ, ਤੜਕੇ ਮੱਥੇ ਲੱਗ ਗਏ।
ਉਹ ਆਉਂਦਾ ਉਹ। ਹਾਂ, ਉਹ ਉਹ ਖੜੀ ਬਾਈ।
ਕਿਉਂ ਬਈ, ਕਿਵੇਂ ਆ?
ਠੀਕ ਆ ਬਾਈ,
ਹੋਰ ਫਿਰ
ਹੋਰ ਫਿਰ।
ਵਧੀਆ ਬਾਈ।
ਹੋਰ ਫਿਰ ਕਿੱਧਰ ਚੱਲਿਆ?
ਉਰੇ ਬੈਠੇ ਹੋ ਤੁਸੀਂ?
ਹੋਰ
ਹਾਂ, ਬੈਠੇ ਸੀਗੇ, ਗੱਲਾਂ ਮਾਰੀ ਜਾਂਦੇ ਸੀ ਬਸ।
ਮੈਂ ਤਾਂ ਕਾਲਜ ਜਾਂਦਾ ਸੀ ਯਾਰ।
ਹੋਰ ਕੀ ਕਰਨਾ? ਆ ਜਾ ਫਿਰ ਬੈਠੀਏ।
ਬੈਠਣਾ ਕਿੱਥੇ ਆ ਯਾਰ, ਮੈਂ ਤਾਂ ਕਾਲਜ ਜਾਣਾ ਗਾ।
ਕਾਲਜ ਜਾ ਕੇ ਕੀ ਕਰੇਗਾ?
ਨਹੀਂ ਨਹੀਂ ਬਾਈ,
ਉਹ ਆ ਜਾ, ਬਹਿਣੇ ਆ।
ਉਹ ਇੱਥੇ ਕੀ ਰੱਖਿਆ ਆ?
ਮੈਂ ਨਹੀਂ ਬਹਿੰਦਾ ਹੁੰਦਾ ਬਾਈ।
ਆ ਜਾ ਬਾਈ।
ਕਾਪੀਆਂ ਦਾ ਕੀ ਕਰੇਗਾ?
ਲੈ ਯਾਰ, ਪੜ੍ਹ ਲਿਖ ਕੇ ਕੁਛ ਬਣ ਜਾਂਗੇ।
ਚੱਲ ਯਾਰ, ਉਹ ਕੀ ਬਣਨਾ ਸੀ, ਬਥੇਰੀਆਂ ਡਿਗਰੀਆਂ ਚੱਕੀ ਫਿਰਦੇ ਆਂਗੇ।
ਕੋਈ ਨਾ, ਅਸੀਂ ਬਣਾ ਦਾਂਗੇ ਬਾਈ ਤੈਨੂੰ ਕੁਛ।
ਨਾ ਨਾ ਬਈ, ਮੈਂ ਤਾਂ ਜਾਣਾ ਯਾਰ।
ਉਹ ਆ ਜਾ, ਕੋਈ ਨਾ।
ਓਏ ਆ ਜਾ, ਬਹਿ ਜਾ, ਕੋਈ ਨਾ,
ਨਹੀਂ ਯਾਰ,
ਹੋਰ ਓਏ ਆ ਜਾ, ਬਹਿਣੇ ਆ।
ਆ ਜਾ, ਬੈਠ ਜਾ ਯਾਰ।
ਨਾ ਨਾ ਵੀ, ਮੈਂ ਤਾਂ ਕਾਲਜ ਜਾਣਾ, ਲੇਟ ਹੋਈ ਜਾਂਦਾ ਯਾਰ।
ਚੱਲ ਜੇ ਉੱਥੇ ਉੱਥੇ ਲਾ ਦੀ,
ਚੱਲ ਫਿਰ ਐਂ ਕਰ, ਸਾਨੂੰ ਲੈ ਕੇ ਚੱਲ।
ਕਿੱਥੇ?
ਉੱਥੇ ਲਾ ਦੀ।
ਉੱਥੇ ਕਹਾਂ।
ਕਿੱਧਰੇ ਦੀ ਤੁਰ ਕੇ ਵਗ ਜਾਂਦੇ ਨਾ ਯਾਰ।
ਤੁਰ ਕੇ ਗਰਮੀ ਦਾ ਦੇਖ ਲਾ ਕਿੰਨੀ
ਕੋਈ ਨਾ।
ਹੋਰ
ਹੈਗੀ, ਦੂਰ ਦੂਰ ਲਾ ਕਿੱਡਾ ਵੱਡਾ ਹੈ।
ਬੜਾ।
ਇੱਥੇ ਖੜਾ ਲਾ ਓਏ, ਇੱਥੇ ਰੋਕ ਲਾ, ਅੱਗੇ ਕਰ ਲਾ, ਕਈ ਵਾਰ ਕੁਛ ਆ ਜਾਂਦਾ ਹੁੰਦਾ।
ਲੈ, ਉਹ ਮੈਂ ਤਾਂ ਜਾਣਾ ਕਹਾਂ ਨੂੰ, ਕੀ ਹੈਗਾ
ਓਏ ਆ ਜਾ, ਕੰਮ ਆ ਇੱਕ,
ਆ ਜਾ ਨਾ। ਹੋਰ ਓਏ ਆ
ਕੰਮ? ਕੀ ਆ ਯਾਰ?
ਆ ਜਾ, ਕੰਮ ਆ,
ਜਾ।
ਉਹ ਚਾਬੀ ਤਾਂ ਦੇ ਦੇ,
ਓਏ ਆ ਜਾ, ਕੋਈ ਨਾ, ਚਾਬੀ ਦਵਾਂਗੇ ਤੈਨੂੰ ਕੋਈ ਨਾ, ਫੇਰ ਜਾਣ ਲੱਗੇ।
ਕੰਮ ਆ ਯਾਰ ਇੱਕ ਪੰਜ ਮਿੰਟਾਂ ਦਾ ਕੰਮ ਆ, ਜਾ ਬਸ ਆ ਜਾ। ਆ ਜਾ, ਲਿਹਾਜ਼ੀ ਨਹੀਂ ਫਿਰ ਆਪਣਾ ਯਾਰ,
ਚਾਬੀ ਤਾਂ ਦੇ ਦੇ ਯਾਰ ਬਾਈ ਬਣ।
ਆ ਜਾ,
ਐ ਨਾ ਕਰਿਆ ਕਰ, ਚਾਬੀ ਲੈ ਲੈ, ਲੈ ਚਾਬੀ ਯਾਰ।
ਚਾਬੀ ਦੇ ਦੇ ਓਏ। ਆ ਜਾ
ਉਹ ਆ ਕਿੱਥੇ ਚਲੇ ਆਏ ਯਾਰ ਤੁਸੀਂ?
ਓਏ ਆ ਜਾ, ਪੰਜ ਮਿੰਟਾਂ ਦਾ ਕੰਮ ਆ, ਇੱਧਰ ਦੀ ਆ ਜਾ।
ਆ ਜਾ, ਕੋਈ ਨਾ। ਉਹ ਆ ਜਾ,
ਰਸਤਾ ਅਸੀਂ ਕਰਦੇ ਆ ਤੈਨੂੰ
ਉਹ ਯਾਰ ਕਿੱਧਰ ਲਈ ਫਿਰਦੇ ਹੋ
ਉਹ ਆ
ਕੋਈ
ਬਾਈ?
ਜਾ, ਵਧੀਆ ਬਈ ਇੱਧਰ ਦੀ ਰਾਹ।
ਆਏ, ਉੱਥੇ ਬੈਠਦੇ ਆ, ਗੱਲਾਂ ਗੁੱਲਾਂ ਮਾਰਦੇ ਆ ਯਾਰ।
ਆ ਜਾ, ਬਹਿ ਜਾ ਯਾਰ, ਉਰੀ ਬਹਿ ਜਾ। ਆ ਜਾ, ਇੱਥੇ ਹੀ ਬਹਿ ਜਾ, ਬੈਠ ਵਿਚਾਲੇ।
ਯਾਰ ਕਿੱਧਰ ਆ ਗਏ ਤੁਸੀਂ?
ਤੂੰ ਐਂ ਦੱਸ, ਪੈਗ ਲਾਏਗਾ ਕਿ ਪੰਨੀ ਲਾਏਗਾ?
ਬਈ ਮੈਂ ਨਹੀਂ ਇਹਨਾਂ 'ਚ ਕੁਝ ਵੀ ਲਾਉਂਦਾ, ਮੈਂ ਤਾਂ ਹੱਥ ਵੀ ਨਹੀਂ ਲਾਇਆ ਯਾਰ।
ਉਹ ਲਾ ਲਈ, ਕੁਛ ਨਹੀਂ ਹੁੰਦਾ ਯਾਰ।
ਲਾ ਲਈ।
ਮੈਂ ਜਾਣਾ ਬਈ, ਚੰਗਾ।
ਕਿੱਧਰ ਜਾਂਦਾ ਤੂੰ? ਬੈਠਿਆ ਨਹੀਂ ਜਾਂਦਾ ਤੇਥੋਂ ਯਾਰ।
ਥੱਪੜ
ਧੱਕਾ ਜਾ ਕੇ ਮਾਰਦਾ ਹੂੰ। ਹਾਂ, ਉਸ ਟਾਈਮ ਮਾਰਦਾ ਸੀ ਧੱਕਾ ਜਾ। ਹੁਣ ਦੱਸ, ਹੁਣ ਦੱਸ, ਹੁਣ ਦੱਸ, ਹੁਣ ਦੱਸ। ਲਾਉਂਦਾ ਤਾਂ ਤੂੰ ਕੀ ਨਹੀਂ ਸਮਾਨ। ਮਰ ਗਿਆ ਉਹ, ਮਰ ਗਿਆ ਉਹ। ਭੱਜ ਲੈ ਭੈਣ ਦਾ ਗਲ ਪਊਗਾ।
ਆ ਕਿਹੜਾ ਆਉਂਦਾ? ਸ੍ਰੀ ਅਕਾਲ ਤਾਇਆ।
ਸਤਿ ਸ਼੍ਰੀ ਅਕਾਲ।
ਹੋਰ ਤਾਇਆ ਠੀਕ ਆ?
ਹਾਂ ਠੀਕ ਆ ਭਾਈ,
ਹੋਰ
ਵਧੀਆ, ਬਹਿ ਜਾ। ਉਹ ਉਹ ਤਾਂ ਕਾਲਜ ਗਿਆ ਹੋਇਆ ਤੜਕੇ ਦਾ।
ਤਾਇਆ ਲਾਡੀ ਕਿੱਥੇ ਹੈਗਾ? ਨਾ ਮੈਂ ਤੈਨੂੰ ਉਡੀਕੀ ਜਾਂਦਾ ਕਦੋਂ ਦਾ ਖੜਾ, ਆਇਆ ਨਹੀਂ ਹੈਗਾ ਉਹ।
ਕਾਲਜ ਹੈ ਨਹੀਂ ਉੱਥੇ
ਨਾ ਮੈਂ ਤਾਂ ਕਾਪੀਆਂ ਕਿਹਾ ਸੀ ਗੱਲ ਉਹ ਫੜਾਉਣੀਆਂ ਸੀ ਮੈਂ ਤਾਂ ਮੈਂ ਚੱਲ
ਤੜਕੇ ਯਾਰ, ਉਹ ਤਾਂ ਮੋਟਰਸਾਈਕਲ ਲੈ ਕੇ ਵਗ ਗਿਆ ਸੀ, ਨੌ ਵਜੇ ਦਾ ਗਿਆ ਹੋਇਆ।
ਦੱਸਿਆ ਨਾ ਫਿਰ ਉੱਥੇ ਮੈਨੂੰ ਵੀਹ ਮਿੰਟ ਬੰਦ ਆਈ ਜਾਂਦਾ ਉਹਦਾ ਫੋਨ।
ਤੂੰ ਫੋਨ ਫਾਨ ਨਹੀਂ ਲਾ ਕੇ ਦੇਖਿਆ? ਫੋਨ ਵੀ ਬੰਦ ਆਈ ਜਾਂਦਾ ਯਾਰ। ਗਿਆ ਉਹ ਤਾਂ ਇੱਥੋਂ ਮੈਨੂੰ ਕਹਿ ਕੇ ਗਿਆ, ਕਹਿੰਦਾ ਮੈਂ ਜਾਨਾ ਗਾ।
ਮੈਨੂੰ ਕਿਹਾ ਸੀ, ਮੈਂ ਕਿਹਾ ਚੱਲ ਉੱਥੇ ਮੋੜ ਤੇ ਆ ਜੀ, ਮੈਂ ਉਡੀਕ ਦਾਂਗਾ। ਹੁਣ ਮੈਂ ਆਇਆ ਉੱਥੇ ਹੈ ਨੀ ਗਾ।
ਹਾਂ, ਉਹ ਕਿਸੇ ਹੋਰ ਮੁੰਡੇ ਨਾਲ ਨਾ ਵਗ ਗਿਆ ਹੋਵੇ ਉੱਥੋਂ ਕਾਲਜ ਚੋਂ।
ਨਾ ਤਾਂ ਉਹ ਤਾਂ ਮੇਰੇ ਨਾਲ ਹੀ ਰਹਿੰਦਾ, ਹੋਰ ਤਾਂ ਰਲਦਾ ਨਹੀਂ ਹੋ ਕਿਸੇ ਨਾਲ।
ਅੱਛਾ, ਉਹ ਅੱਗੇ ਤਾਂ ਆ ਜਾਂਦਾ ਸੀਗਾ, ਪਤਾ ਨਹੀਂ ਕਿੱਥੇ ਗਿਆ ਹੁਣ।
ਹਾਂ
ਮੈਨੂੰ ਤਾਂ ਤੜਕੇ ਦਾ ਕਹਿ ਕੇ ਗਿਆ, ਕਹਿੰਦਾ ਮੈਂ ਕਾਲਜ ਜਾਨਾ।
ਨਾ ਉੱਥੇ ਤਾਂ ਆਈ ਨਹੀਂ ਫਿਰ।
ਚੱਲ ਫਿਰ ਮੈਂ ਰਿਸ਼ਤੇ ਰੁਸ਼ਤੇਦਾਰਾਂ ਨੂੰ ਪੁੱਛਦਾ, ਕਿਤੇ ਊਂ ਨਾ ਵਗ ਗਿਆ ਹੋਵੇ। ਹਾਂ ਜੇ ਤੈਨੂੰ
ਠੀਕ ਆ, ਚੱਲ ਮੈਂ ਜਾ- ਦੇਖਦਾ, ਜੇ ਮੈਨੂੰ ਮਿਲਿਆ ਤਾਂ ਮੈਂ ਕੋਈ ਨਾ ਤੈਨੂੰ ਫੋਨ ਵੀ ਕਰ ਦੂੰਗਾ।
ਆਹੋ ਦੱਸ ਦੀ ਮੈਨੂੰ, ਮੈਂ ਵੀ ਪੁੱਛਦਾ ਫੋਨ ਫਾਨ ਲਾ ਕੇ।
ਠੀਕ ਆ, ਚੰਗਾ। ਠੀਕ ਆ, ਚੰਗਾ।
ਆਹ ਜਵਾਕ ਜਿਹਾ ਗਿਆ ਕਿੱਥੇ ਹੋਇਆ? ਮੈਨੂੰ ਤਾਂ ਕਾਲਜ ਹੀ ਕਹਿ ਕੇ ਗਿਆ ਸੀ। ਕਿਹਨੂੰ ਫੋਨ ਲਾਈਏ, ਪਤਾ ਨਹੀਂ ਕਿੱਥੇ ਰਹਿ ਗਿਆ।
ਓਏ ਆ ਕਿੱਧਰ ਭੱਜੇ ਜਾਂਦੇ? ਮੋਟਰਸਾਈਕਲ ਵੀ ਯਾਰ ਆਹ ਖੜਾ ਲਾਡੀ ਦਾ। ਕਿਤੇ ਅੰਦਰ ਤਾਂ ਨਹੀਂ ਹੈਗਾ ਉਹ? ਓਏ ਆਹਾ ਓਏ, ਓਏ ਲਾਡੀ, ਓਏ ਲਾਡੀ, ਓਏ ਇਹਨੂੰ ਕੀ ਹੋ ਗਿਆ? ਓਏ ਲਾਡੀ, ਓਏ ਤਾਂ ਮਰਿਆ ਪਿਆ ਯਾਰ। ਹੁਣ ਯਾਰ ਕੀ ਕਰਾਂ, ਇਹ ਤਾਂ ਹੈ ਨਹੀਂ। ਚਲੋ ਕੇਰਾਂ ਘਰੇ ਲੈ ਜਾਂਦਾ ਚੱਕ ਕੇ।
ਤਾਇਆ, ਉਹ ਤਾਇਆ, ਉਹ ਤਾਇਆ, ਉਹ ਤਾਇਆ, ਉਹ ਲਾਡੀ ਨੂੰ ਪਤਾ ਨਹੀਂ ਕੀ ਹੋ ਗਿਆ।
ਹਾਂ ਸੇਵਾ, ਕੀ ਹੋ ਗਿਆ? ਉਹ ਕੀ ਹੋ ਗਿਆ?
ਉੱਥੋਂ ਲਿਆਂਦਾ ਚੱਕ ਕੇ ਮੈਂ ਤਾਂ ਪਾਰਕ ਚੋਂ,
ਉਹ ਕੀ ਹੋ ਗਿਆ?
ਪਾਰਕ 'ਚ ਡਿੱਗਿਆ ਪਿਆ ਸੀਗਾ।
ਅੱਛਾ, ਉਹ ਕੋਈ ਡਾਕਟਰ ਬੁਲਾ ਲੈਂਦਾ, ਕੋਈ ਦਿਖਾ ਲੈਂਦੇ।
ਉਹ ਲਾਡੀ,
ਉਹ ਲਾਡੀ, ਉਹ ਕੀ ਹੋ ਗਿਆ ਪੁੱਤ ਤੈਨੂੰ? ਓਏ ਉਹ ਡਾਕਟਰ ਬੁਲਾ ਲਾ ਕੋਈ। ਓਏ ਉੱਠ ਲਾਡੀ ਪੁੱਤ, ਉਹ ਬੁਲਾ ਲਾ।
ਤਾਇਆ, ਇਹ ਤਾਂ ਮੁੱਕ ਗਿਆ।
ਆਏ ਓਏ, ਆ ਕੀ ਹੋ ਗਿਆ ਰੱਬਾ? ਆਏ ਓ, ਮੈਂ ਕਿਸੇ ਦਾ ਕੀ ਮਾੜਾ ਕੀਤਾ ਸੀ ਓਏ? ਮੇਰਾ ਜਹਾਨ ਤੇ ਹੈ ਕੌਣ ਇਹਦੇ ਬਿਨਾ? ਆਏ ਓਏ।